Public Guardian news ਦੇਖਣ ਵਾਲੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਹੈ। ਵੱਡੀ ਖਬਰ ਕੋਲਕਾਤਾ ਤੋਂ ਹੈ, ਜਿੱਥੇ ਕੋਲਕਾਤਾ ਦੇ ਦੱਖਣੀ ਹਿੱਸੇ ਦੇ ਵਿੱਚ ਸਥਿਤ ਐਕਰੋਪੋਲਿਸ ਸ਼ਾਪਿੰਗ ਮਾਲ ਦੀ ਤੀਸਰੀ ਮੰਜ਼ਲ ਤੇ ਸ਼ੁੱਕਰਵਾਰ ਨੂੰ ਭਿਆਨਕ ਅੱਗ ਲੱਗ ਗਈ। ਅੱਗ ਦੀ ਸੂਚਨਾ ਮਿਲਦੇ ਹੀ ਦਮਕਲ ਦੀਆਂ ਕਈ ਗੱਡੀਆਂ ਮੌਕੇ ਤੇ ਪਹੁੰਚੀਆਂ। ਅੱਗ ਤੇ ਕਾਬੂ ਪਾਉਣ ਦਾ ਕੰਮ ਕੀਤਾ ਜਾ ਰਿਹਾ ਹੈ। ਨਾਲ ਹੀ ਮਾਲ ਦੇ ਵਿੱਚ ਫਸੇ ਹੋਏ ਲੋਕਾਂ ਨੂੰ ਬਾਹਰ ਕੱਢਣ ਦੀ ਕੋਸ਼ਿਸ਼ ਵੀ ਕੀਤੀ ਗਈ। ਮਾਲ ਦੀਆਂ ਖਿੜਕੀਆਂ ਤੋੜ ਕੇ ਧੂਏ ਨੂੰ ਬਾਹਰ ਕੱਢਿਆ ਜਾ ਰਿਹਾ ਹੈ। ਇੱਕ ਅਧਿਕਾਰੀ ਨੇ ਦੱਸਿਆ ਕਿ ਕਸਬਾ ਇਲਾਕੇ ਵਿੱਚ ਸਥਿਤ ਮਾਲ ਦੇ ਵਿੱਚ ਦੁਪਹਿਰ ਕਰੀਬ ਸਵਾ ਬਾਰਾਂ ਵਜੇ ਅੱਗ ਲੱਗੀ ਤੇ ਅੱਗ ਨੂੰ ਬੁਝਾਉਣ ਦੇ ਲਈ ਦਮਕਲ ਦੀਆਂ ਦਸ ਗੱਡੀਆਂ ਨੂੰ ਲਗਾਇਆ ਗਿਆ ਹੈ। ਤਾਂ ਅਧਿਕਾਰੀ ਨੇ ਕਿਹਾ ਕਿ ਫਿਲਹਾਲ ਕਿਸੇ ਦੇ ਜ਼ਖਮੀ ਹੋਣ ਦੀ ਖਬਰ ਨਹੀਂ ਮਿਲੀ ਹੈ, ਅੱਗ ਬੁਝਾਉਣ ਦਾ ਕੰਮ ਜਾਰੀ ਹੈ। ਕੁਝ ਦਮਕਲ ਕਰਮੀ ਆਕਸੀਜਨ ਮਾਸਕ ਪਹਿਨ ਕੇ ਇਮਾਰਤ ਦੇ ਵਿੱਚ ਦਾਖਲ ਹੋਏ। ਕੋਲਕਾਤਾ ਯਾਤਾਯਾਤ ਪੁਲਿਸ ਦੇ ਇੱਕ ਸੀਨੀਅਰ ਅਧਿਕਾਰੀ ਦਾ ਕਹਿਣਾ ਸੀ ਕਿ ਪੂਰਾ ਇਲਾਕਾ ਧੂਏ ਦੇ ਨਾਲ ਭਰ ਗਿਆ ਹੈ ਤੇ ਇਸ ਕਰਕੇ ਆਵਾਜਾਈ ਦੇ ਵਿੱਚ ਵੀ ਦਿੱਕਤ ਆ ਰਹੀ ਹੈ, ਪਰ ਇਸ ਨੂੰ ਨਿਯੰਤਰਿਤ ਕਰ ਲਿਆ ਗਿਆ ਹੈ। ਦੂਜੇ ਪਾਸੇ ਐਕਰੋਪੋਲਿਸ ਸ਼ਾਪਿੰਗ ਮਾਲ ਦੇ ਵਿੱਚ ਜਿਸ ਵਕਤ ਅੱਗ ਲੱਗੀ, ਅੰਦਰ ਕਈ ਸਾਰੇ ਲੋਕ ਮੌਜੂਦ ਸੀ। ਅੱਗ ਲੱਗਦੇ ਹੀ ਮਾਲ ਦੇ ਵਿੱਚ ਅਫਰਾ ਤਫਰੀ ਦਾ ਮਾਹੌਲ ਬਣ ਗਿਆ। ਲੋਕ ਬਸ ਕਿਸੇ ਤਰ੍ਹਾਂ ਦੇ ਨਾਲ ਮਾਲ ਤੋਂ ਬਾਹਰ ਨਿਕਲਣਾ ਚਾਹੁੰਦੇ ਸੀ। ਮਾਲ ਦੇ ਅੰਦਰ ਫਸੇ ਲੋਕਾਂ ਨੂੰ ਕਿਸੇ ਢੰਗ ਤਰੀਕੇ ਦੇ ਨਾਲ ਬਾਹਰ ਕੱਢਿਆ ਗਿਆ ਤੇ ਰਾਹਤ ਤੇ ਬਚਾਅ ਦਾ ਕਾਰਜ ਤੇਜ਼ੀ ਨਾਲ ਚਲਾਇਆ ਜਾ ਰਿਹਾ ਹੈ। ਦੱਸ ਦਈਏ ਕਿ ਬੀਤੇ ਦਿਨੀ ਦਿੱਲੀ ਦੇ ਚਾਂਦਨੀ ਚੌਕ ਇਲਾਕੇ ਦੇ ਵਿੱਚ ਵੀ ਅੱਗ ਲੱਗੀ ਸੀ, ਜਿਸ ਦੌਰਾਨ ਪੰਜਾਹ ਤੋਂ ਜ਼ਿਆਦਾ ਦੁਕਾਨਾਂ ਜਲ ਕੇ ਖਾਕ ਹੋ ਗਈਆਂ ਸੀ ਤੇ ਅੱਗ ਬੁਝਾਉਣ ਤੋਂ ਬਾਅਦ ਵੀ ਅੱਗ ਚੰਗੀ ਤਰ੍ਹਾਂ ਬੁਝੀ ਨਹੀਂ ਸੀ। ਗਿਰੇ ਹੋਏ ਮਲਬੇ ਦੇ ਵਿੱਚੋਂ ਵੀ ਅੱਗ ਦੀਆਂ ਲਪਟਾਂ ਨਿਕਲਦੀਆਂ ਰਹੀਆਂ ਸੀ। ਤਾਂ ਗਰਮੀ ਦੇ ਚਲਦੇ ਇਸ ਘਟਨਾ ਨੂੰ ਜ਼ਿੰਮੇਦਾਰ ਮੰਨਿਆ ਜਾ ਰਿਹਾ ਹੈ ਕਿ ਗਰਮੀ ਕਰਕੇ ਘਟਨਾ ਘਟੀ ਹੈ। ਤਾਂ ਕੋਲਕਾਤਾ ਦੇ ਐਕਰੋਪੋਲਿਸ ਮਾਲ ਦੇ ਫੂਡ ਕੋਰਟ ਦੇ ਵਿੱਚ ਅੱਗ ਲੱਗਣ ਦੇ ਕਰਕੇ ਇਹ ਅਫਰਾ ਤਫਰੀ ਦਾ ਮਾਹੌਲ ਵੇਖਣ ਨੂੰ ਮਿਲਿਆ। ਜਲਦੀ ਜਲਦੀ ਵਿੱਚ ਲੋਕਾਂ ਨੂੰ ਮਾਲ ਤੋਂ ਬਾਹਰ ਕੱਢਿਆ ਗਿਆ। ਅੱਗ ਬੁਝਾਉਣ ਦੇ ਲਈ ਦਮਕਲ ਦੀਆਂ ਕਈ ਗੱਡੀਆਂ ਮੌਕੇ ਤੇ ਪਹੁੰਚੀਆਂ। ਫੂਡ ਕੋਰਟ ਵਿੱਚ ਲੱਗੀ ਅੱਗ ਦਾ ਧੂੰਆਂ ਪੂਰੇ ਮਾਲ ਦੇ ਵਿੱਚ ਭਰਨ ਦੇ ਕਰਕੇ ਦਮਕਲ ਕਰਮੀ ਅੰਦਰ ਨਹੀਂ ਜਾ ਪਾ ਰਹੇ ਸੀ, ਜਿਸ ਤੋਂ ਬਾਅਦ ਆਕਸੀਜਨ ਮਾਸਕ ਮੰਗਾ ਕੇ ਉਹਨਾਂ ਨੂੰ ਇਮਾਰਤ ਦੇ ਵਿੱਚ ਦਾਖਲ ਕੀਤਾ ਗਿਆ। ਦੱਸ ਦਈਏ ਕਿ ਇਸ ਦੌਰਾਨ ਕ੍ਰੇਨ ਦੇ ਸਹਾਰੇ ਦਮਕਲ ਕਰਮੀ ਉੱਪਰ ਦੇ ਫਲੋਰ ਤੇ ਬਣੇ ਫੂਡ ਕੋਰਟ ਤੱਕ ਪਹੁੰਚਣ ਦੀ ਕੋਸ਼ਿਸ਼ ਕਰਦੇ ਦਿਖਾਈ ਦਿੱਤੇ। ਕ੍ਰੇਨ ਦੀ ਮਦਦ ਦੇ ਨਾਲ ਦਮਕਲ ਕਰਮੀਆਂ ਨੇ ਮਾਲ ਦਾ ਬਾਹਰੀ ਸ਼ੀਸ਼ਾ ਤੋੜ ਕੇ ਰਸਤਾ ਬਣਾਇਆ, ਜਿਸ ਦੇ ਸਹਾਰੇ ਪਾਣੀ ਪਾਈਪਾਂ ਦੇ ਜ਼ਰੀਏ ਫੂਡ ਕੋਰਟ ਤੱਕ ਆਸਾਨੀ ਨਾਲ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਗਈ। ਤਾਂ ਵੱਡੀ ਖਬਰ ਤੁਹਾਨੂੰ ਦਿਖਾ ਰਹੇ ਹਾਂ, ਕੋਲਕਾਤਾ ਦੇ ਐਕਰੋਪੋਲਿਸ ਮਾਲ ਦੀਆਂ ਤਸਵੀਰਾਂ ਤੁਸੀਂ ਵੇਖ ਰਹੇ ਹੋ, ਜਿੱਥੇ ਕਿ ਭਿਆਨਕ ਅੱਗ ਲੱਗੀ ਹੈ।
अभी कुछ नहीं बोल सकते, वैसे अंडर कंट्रोल है, ठीक है। अभी काफी हद तक कंट्रोल में है, ठीक है, अभी लेकिन कुछ बोल नहीं सकते।